ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਤੇਈ ਕੁੰਡੇ ਪਾਏ ਆ ਜੀ, ਤੇ ਤੇਈ ਕੁੰਡੇ ਪਾ ਕੇ ਆਪਾਂ ਇੱਕ ਸਿਲਾਈ ਉਲਟੀ ਸਿਲਾਈ ਬਣਾ ਲਈ ਆ। ਤੇ ਹੁਣ ਆਪਾਂ ਕਰਦੇ ਹਾਂ ਡਿਜ਼ਾਈਨ ਸਟਾਰਟ। ਤੇ ਇਹ ਆਪਾਂ ਕੁੰਡੇ ਨਾਲੇ ਦੱਸ ਦੇਵਾਂਗੇ ਵਿੱਚ ਗਿਣਤੀ 'ਚ ਕਿਵੇਂ ਆਉਣਗੇ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਆਪਾਂ ਇੱਕ ਫਸਟ ਵਾਲਾ ਕੁੰਡਾ ਤਾਰਿਆ, ਇੱਥੇ ਆਪਾਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ ਜੀ। ਆਪਾਂ ਨਾਲ ਦੀ ਨਾਲ ਤੁਹਾਨੂੰ ਦੱਸੀ ਜਾਵਾਂਗੇ। ਤਿੰਨ ਕੁੰਡੇ, ਇੱਕ ਕੁੰਡਾ ਤਾਰ ਕੇ ਆਪਾਂ ਤਿੰਨ ਕੁੰਡੇ ਸਿੱਧੇ ਬਣਾ ਲਏ। ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਉਲਟਾ। ਤੇ ਇੱਥੇ ਆਪਾਂ ਬਣਾਵਾਂਗੇ ਜੀ ਨੌ ਕੁੰਡੇ ਸਿੱਧੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਉਲਟਾ ਤੇ ਲਾਸਟ ਵਾਲੇ ਕੁੰਡੇ ਸਿੱਧੇ। ਸਿੱਧੀ ਸਿਲਾਈ ਆਪਾਂ ਬਣਾ ਲਈ ਜੀ। ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਆਪਾਂ ਇੱਕ ਕੁੰਡਾ ਤਾਰਿਆ, ਧਾਗਾ ਆਪਾਂ ਇੱਧਰ ਕਰਾਂਗੇ ਪਿੱਛੇ, ਤਿੰਨ ਕੁੰਡੇ ਆਪਾਂ ਬਣਾਵਾਂਗੇ ਜੀ ਸਿੱਧੇ। ਜਿਹੜਾ ਆਹ ਵਾਲਾ ਕੁੰਡਾ ਆਪਾਂ ਬਣਾਇਆ ਸੀਗਾ, ਇੱਧਰ ਉਲਟਾ ਬਣਾਇਆ, ਇਹਨੂੰ ਆਪਾਂ ਇਸ ਤਰ੍ਹਾਂ ਨਹੀਂ ਬਣਾਉਣਾ ਹੈਗਾ ਜਿਵੇਂ ਆਪਾਂ ਸਿੰਪਲ ਬਣਾਉਣੇ ਆ। ਇਹਨੂੰ ਆਪਾਂ ਆ ਨੀਚੇ ਵਾਲੇ ਕੁੰਡੇ ਵਿੱਚ ਪਾ ਕੇ ਤੇ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਸਿੱਧਾ ਬਣਾਉਣਾ ਹੈ, ਇਸ ਤਰ੍ਹਾਂ ਬਣਾਉਣਾ ਹੈ। ਆਹ ਵਾਲਾ ਕੁੰਡਾ ਉਲਟਾ, ਫਿਰ ਆਪਣਾ ਇੱਕ ਕੁੰਡਾ ਸਿੱਧਾ ਇੱਧਰੋਂ, ਇਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਬਣਾਉਣਾ, ਇੱਥੋਂ ਪਾਉਣਾ ਨੀਚੇ ਤੋਂ, ਇਸ ਤਰ੍ਹਾਂ ਕੁੰਡਾ ਬਣਾਉਣਾ ਤੇ ਇਹਨੂੰ ਆਪਾਂ ਛੱਡ ਦਾਂਗੇ। ਅੱਗੇ ਤਿੰਨ ਕੁੰਡੇ ਆਪਾਂ ਬਣਾਵਾਂਗੇ ਜੀ ਸਿੱਧੇ, ਇੱਕ, ਦੋ, ਤਿੰਨ। ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ। ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ।
ਫਿਰ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਅਤੇ ਜੇ ਆਪਣੇ ਉਹ ਫਿਰ ਤਿੰਨ ਕੁੰਡੇ ਆ ਗਏ, ਇੱਕ ਜਿਹੜਾ ਆਪਾਂ ਇੱਧਰ ਉਲਟਾ ਇੱਕ ਸਿੱਧਾ ਬਣਾਇਆ ਸੀ, ਇਹਨੂੰ ਆਪਾਂ ਇੱਥੋਂ ਪਾ ਕੇ ਤਾਂ ਆਪਾਂ ਇੱਕ ਕੁੰਡਾ ਬਣਾ ਲਵਾਂਗੇ ਅਤੇ ਛੱਡ ਦਿਆਂਗੇ। ਧਾਗਾ ਆਪਣੇ ਵੱਲ ਕਰਾਂਗੇ, ਕੁੰਡਾ ਉਲਟਾ ਬਣਾਵਾਂਗੇ। ਸਿੱਧਾ ਕੁੰਡਾ ਜਿਹੜਾ ਇਹਨੂੰ ਆਪਾਂ ਇੱਥੋਂ ਸਿਲਾਈ ਪਾ ਕੇ ਡਬਲ ਬੁਣ ਲੈਣਾ, ਜਿਹੜਾ ਆਪਾਂ ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਲਾਸਟ ਵਾਲਾ ਕੁੰਡਾ ਉਲਟਾ। ਸਿੱਧੇ ਪਾਸੇ ਆ ਗਏ ਜੀ। ਹੁਣ ਆਪਾਂ ਇਹ ਤਿੰਨ ਕੁੰਡੇ ਬਣਾਵਾਂਗੇ ਜੀ ਸਿੱਧੇ। ਆਹ ਕੁੰਡਾ ਉਲਟਾ ਬਣਾਵਾਂਗੇ। ਤਿੰਨ ਕੁੰਡੇ ਆਪਾਂ ਸਿੱਧੇ, ਇੱਕ ਲਾ ਕੇ ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ। ਜਿਹੜਾ ਆਪਾਂ ਪਹਿਲਾਂ ਉਲਟਾ ਬਣਾਇਆ ਸੀ ਉਹ ਆਪਾਂ ਉਲਟਾ ਬਣਾਵਾਂਗੇ ਅਤੇ ਆਹ ਕੁੰਡਾ ਸਿੱਧਾ ਬਣਾਵਾਂਗੇ। ਅਗਲਾ ਕੁੰਡਾ ਵੀ ਉਲਟਾ। ਇੱਥੇ ਆਪਾਂ ਇੱਕ ਕੁੰਡਾ ਉਲਟਾ, ਇੱਕ ਸਿੱਧਾ। ਹੁਣ ਆਪਾਂ ਨੌ ਕੁੰਡੇ ਸਿੱਧੇ ਬਣਾਵਾਂਗੇ ਜੀ। ਸਿੱਧੀ ਸਿਲਾਈ 'ਚ ਆਪਾਂ ਇਹ ਨੌ ਕੁੰਡੇ ਸਿੱਧੇ ਬਣਾਉਣੇ। ਆਹ ਕੁੰਡਾ ਆਪਾਂ ਉਲਟਾ ਬਣਾਉਣਾ। ਨੌ ਕੁੰਡੇ ਸਿੱਧੇ ਬਣਾ ਕੇ ਇੱਕ ਕੁੰਡਾ ਉਲਟਾ ਅਤੇ ਇੱਕ ਸਿੱਧਾ, ਤਿੰਨ ਕੁੰਡੇ ਸਿੱਧੇ। ਉਲਟੀ ਸਾਈਡ ਆ ਗਏ ਆਪਾਂ, ਤਿੰਨ ਕੁੰਡੇ ਬਣਾਵਾਂਗੇ ਜੀ ਆਪਾਂ ਸਿੱਧੇ। ਹੁਣ ਆਹ ਵਾਲਾ ਕੁੰਡਾ ਆ ਗਿਆ ਆਪਣਾ, ਫਿਰ ਇਹਨੂੰ ਆਪਾਂ ਫਿਰ ਇੱਥੇ ਸਿਲਾਈ ਪਾਵਾਂਗੇ। ਜਿਵੇਂ ਆਪਾਂ ਸਿੰਪਲ ਤਾਂ ਆਪਾਂ ਇਸ ਤਰ੍ਹਾਂ ਬਣਾ ਲੈਂਦੇ, ਇਸ ਤਰ੍ਹਾਂ ਨਹੀਂ ਬਣਾਉਣਾ, ਆਪਾਂ ਇੱਥੋਂ ਡਬਲ ਬਣਾਉਣਾ ਇਹਨੂੰ, ਨੀਚੇ ਤੋਂ ਨਿਚਲੇ ਕੁੰਡੇ ਵਿੱਚ ਸਿਲਾਈ ਪਾ ਕੇ ਆਪਾਂ ਬਣਾਵਾਂਗੇ। ਅਤੇ ਆਹ ਵਾਲਾ ਕੁੰਡਾ ਬਣਾ ਲਵਾਂਗੇ ਜੀ ਉਲਟਾ। ਬਸ ਇਹਦਾ ਧਿਆਨ ਰੱਖ ਲਿਓ, ਬਾਕੀ ਆਪਣੀਆਂ ਸਿਲਾਈਆਂ ਸਾਰੀਆਂ ਸਿੰਪਲ ਹੀ ਆ। ਇੱਥੇ ਉਲਟੀ ਸਿਲਾਈ 'ਚ ਆ ਗਏ ਜੀ। ਹੁਣ ਆਪਾਂ ਇੱਥੇ ਬਣਾਵਾਂਗੇ ਤਿੰਨ ਕੁੰਡੇ ਉਲਟੇ। ਜਿਹੜਾ ਆਪਾਂ ਇੱਕ ਕੁੰਡਾ ਦੇਖੋ ਜੀ, ਆਪਾਂ ਇੱਕ ਕੁੰਡਾ ਤਾਰਿਆ, ਤਿੰਨ ਕੁੰਡੇ ਆਪਾਂ ਸਿੱਧੇ ਬਣਾਏ, ਇੱਕ ਕੁੰਡਾ ਆਹ ਵੀ ਸਿੱਧਾ ਬਣਾਇਆ ਡਬਲ, ਇੱਕ ਉਲਟਾ, ਫਿਰ ਆਹ ਵੀ ਡਬਲ ਬਣਾਇਆ ਸਿੱਧਾ, ਅਤੇ ਆਹ ਤਿੰਨ ਕੁੰਡੇ ਜੇ ਆਪਾਂ ਸਿੱਧੇ ਬਣਾਏ। ਹੁਣ ਇੱਥੇ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ।
ਅੱਗੇ ਆਪਾਂ ਤਿੰਨ ਕੁੰਡੇ ਫਿਰ ਸਿੱਧੇ ਬਣਾਵਾਂਗੇ। ਧਾਗਾ ਪਿੱਛੇ ਰੱਖਾਂਗੇ, ਫਿਰ ਆਪਾਂ ਆਹ ਕੁੰਡਾ ਇੱਥੋਂ ਸਿਲਾਈ ਪਾ ਕੇ ਕੁੰਡਾ ਬਣਾ ਲਵਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਉਲਟਾ, ਅਗਲਾ ਸਿੱਧਾ ਕੁੰਡਾ ਵੀ ਆਪਾਂ ਇਸ ਤਰ੍ਹਾਂ ਬਣਾਵਾਂਗੇ। ਇਸ ਤਰ੍ਹਾਂ ਬਣਦਾ ਜੀ ਇਹ। ਤੇ ਆਪਾਂ ਅੱਗੇ ਥੋੜ੍ਹਾ ਜਿਹਾ ਬਣਾ ਕੇ ਫਿਰ ਮਿਲਦੇ ਨੇ, ਤਾਂ ਵੀਡੀਓ ਬਹੁਤ ਲੰਬੀ ਹੋ ਜੂਗੀ। ਆਹ ਲਓ ਜੀ, ਆਪਾਂ ਬਣਾ ਲਈਆਂ ਹੈਗੀਆਂ ਬਾਰਾਂ ਸਲਾਈਆਂ ਬਣ ਗਈਆਂ ਜੀ ਆਪਣੀਆਂ, ਤੇ ਡਿਜ਼ਾਈਨ ਬਣਿਆ ਹੈਗਾ ਜੀ ਕੁਛ ਇਸ ਤਰ੍ਹਾਂ। ਜਿਹੜਾ ਆਪਾਂ ਇੱਕ ਉਲਟਾ ਇੱਕ ਸਿੱਧਾ ਬਣਾਇਆ ਸੀ, ਉਹਦੀ ਥਾਂ ਤੇ ਜਿਹੜਾ ਆਪਣਾ ਸਿੱਧਾ ਕੁੰਡਾ ਸੀ ਉਹਦੇ ਤੇ ਆਹ ਵਾਲਾ ਡਿਜ਼ਾਈਨ ਬਣਿਆ ਤੇ ਇੱਧਰ ਆਹ ਬਣਿਆ। ਤੇ ਹੁਣ ਆਪਾਂ ਆਹ ਵਾਲਾ ਡਿਜ਼ਾਈਨ ਹੈ ਜਿਹੜਾ ਇੱਥੇ ਪਾਵਾਂਗੇ ਇਹਨਾਂ ਤੇ ਸਿੱਧੇ ਤਿੰਨ ਕੁੰਡਿਆਂ ਤੇ। ਤੇ ਇਹ ਨੌ ਨੌ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਤੇ ਨੌ ਨੌ ਕੁੰਡੇ ਪਾ ਕੇ ਤੇ ਪੰਜ ਕੁੰਡੇ ਆਪਣੇ ਵੱਧ, ਤਿੰਨ ਕੁੰਡੇ ਆ ਤੇ ਇੱਕ ਇੱਕ ਕੁੰਡਾ ਆਪਣਾ ਸਾਈਡ ਦਾ। ਨੌ ਨੌ ਕੁੰਡਿਆਂ ਦਾ ਡਿਜ਼ਾਈਨ ਪਾ, ਨੌ ਨੌ ਕੁੰਡੇ ਪਾ ਕੇ ਤਾਂ ਪੰਜ ਕੁੰਡੇ ਆਪਾਂ ਵੱਧ ਪਾਉਣੇ ਆ, ਫਿਰ ਜਾ ਕੇ ਆਪਣਾ ਡਿਜ਼ਾਈਨ ਇਹ ਸੈੱਟ ਹੋ ਜਾਂਦਾ। ਤੇ ਬਾਕੀ ਆਪਣਾ ਕੋਟੀ, ਸਵੈਟਰ, ਜੈਕਟ ਜੋ ਵੀ ਕੁਛ ਆਪਾਂ ਬਣਾਉਣਾ ਤੇ ਉਹਦੇ ਹਿਸਾਬ ਨਾਲ ਤੁਸੀਂ ਇੱਕ ਅੱਧਾ ਸਾਈਡ 'ਤੇ ਵੱਧ ਘੱਟ ਹੋ ਸਕਦਾ ਸਾਈਡਾਂ 'ਤੇ, ਉਹ ਤੁਹਾਡੀ ਮਰਜ਼ੀ ਹੈ। ਅਤੇ ਬਸ ਇਹ ਸੈੱਟ ਇਸ ਤਰ੍ਹਾਂ ਆਉਂਦਾ ਡਿਜ਼ਾਈਨ ਨੌ ਨੌ ਕੁੰਡਿਆਂ ਦੇ ਹਿਸਾਬ ਨਾਲ ਅਤੇ ਪੰਜ ਕੁੰਡੇ ਵੱਧ ਪਾ ਕੇ। ਹੁਣ ਆਪਾਂ ਬਣਾਉਂਦੇ ਹਾਂ ਜੀ ਦੂਜਾ ਡਿਜ਼ਾਈਨ। ਹੁਣ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ। ਤਿੰਨ ਕੁੰਡੇ ਤਾਂ ਆਪਾਂ ਪਹਿਲਾਂ ਸਿੱਧੇ ਬਣਾਉਂਦੇ ਸੀਗੇ, ਹੁਣ ਜਿਹੜੇ ਆਪਣੇ ਆ ਇੱਕ ਉਲਟਾ ਇੱਕ ਸਿੱਧਾ ਬਣਾਉਂਦੇ ਸੀ ਆਪਾਂ, ਇਹ ਵੀ ਕੁੰਡੇ ਸਿੱਧੇ ਬਣਾ ਲੈਣੇ ਆ। ਆਹ ਵਾਲੇ ਤਿੰਨ ਕੁੰਡੇ ਵੀ ਆਪਾਂ ਸਿੱਧੇ ਬਣਾ ਲੈਣੇ ਆ। ਆਹ ਆਪਣੇ ਨੌ ਕੁੰਡੇ ਹੋ ਗਏ ਜੀ। ਆਹ ਕੁੰਡਾ ਛੱਡ ਕੇ ਤਿੰਨ ਤਿੰਨ ਤਿੰਨ, ਨੌ ਕੁੰਡੇ ਹੋ ਗਏ। ਹੁਣ ਆਹ ਵਾਲਾ ਡਿਜ਼ਾਈਨ ਹੈ ਜਿਹੜਾ ਆਪਾਂ ਇੱਥੇ ਬਣਾਉਣਾ, ਆਹ ਤਿੰਨ ਕੁੰਡਿਆਂ 'ਤੇ। ਤਾਂ ਆਪਾਂ ਆਹ ਵਾਲਾ ਕੁੰਡਾ ਬਣਾਵਾਂਗੇ ਜੀ ਉਲਟਾ, ਅਤੇ ਆਹ ਬਣਾਵਾਂਗੇ ਸਿੱਧਾ, ਅਤੇ ਫਿਰ ਆਹ ਵਾਲਾ ਉਲਟਾ। ਅੱਗੇ ਨੌ ਕੁੰਡੇ ਸਿੱਧੇ।
ਹੁਣ ਆਪਾਂ ਉਲਟੀ ਸਾਈਡ ਆ ਗਏ ਹਾਂ। ਉਲਟੀ ਸਾਈਡ ਆਪਾਂ ਆਹ ਵਾਲਾ ਕੁੰਡਾ ਤਾਰਿਆ, ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਆਹ ਵਾਲੇ ਤਿੰਨ ਕੁੰਡੇ ਆ ਜਿਹੜੇ, ਇਹ ਆਪਾਂ ਉਲਟੇ ਬਣਾਵਾਂਗੇ। ਨੌ ਕੁੰਡਿਆਂ ਦੇ ਵਿੱਚੋਂ ਆਪਾਂ ਤਿੰਨ ਕੁੰਡੇ ਪਹਿਲਾਂ ਉਲਟੇ ਬਣਾਉਣ ਸਿੱਧੇ ਬਣਾਉਣੇ ਆ, ਫਿਰ ਤਿੰਨ ਕੁੰਡੇ ਉਲਟੇ, ਫਿਰ ਤਿੰਨ ਕੁੰਡੇ ਸਿੱਧੇ। ਧਾਗਾ ਪਿੱਛੇ ਰੱਖਾਂਗੇ। ਹੁਣ ਜਿਹੜਾ ਆਪਾਂ ਡਬਲ ਬਣਾਉਂਦੇ ਸੀ ਕੁੰਡਾ, ਹੁਣ ਆਪਾਂ ਜਿਹੜਾ ਆਪਾਂ ਸਿੱਧਾ ਕੁੰਡਾ ਬਣਾਇਆ ਸੀ ਇੱਧਰੋਂ, ਇਹਨੂੰ ਇੱਥੋਂ ਸਿਲਾਈ ਪਾਵਾਂਗੇ। ਧਿਆਨ ਨਾਲ ਦੇਖ ਲਿਓ ਜੀ, ਆਪਾਂ ਇਸ ਤਰ੍ਹਾਂ ਹੀ ਨਹੀਂ ਬਣਾਉਣਾ ਹੈਗਾ, ਇੱਥੇ ਸਿਲਾਈ ਪਾਉਣੀ ਆ, ਡਬਲ ਕੁੰਡਾ ਬਣਾ ਲੈਣਾ ਇਹ ਇੱਕ। ਅਗਲਾ ਕੁੰਡਾ ਆਪਾਂ ਬਣਾਵਾਂਗੇ ਉਲਟਾ, ਫਿਰ ਆਹ ਵਾਲਾ ਕੁੰਡਾ ਵੀ ਡਬਲ ਕਰਕੇ ਸਿੱਧਾ ਬਣਾ ਲਵਾਂਗੇ। ਅਗਲੇ ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਫਿਰ ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਤੇ ਆਹੀ ਆਪਾਂ ਬਾਰਾਂ ਬਾਰਾਂ ਸਲਾਈਆਂ ਇਸ ਤਰ੍ਹਾਂ ਅੱਗੇ ਅੱਗੇ ਰਿਪੀਟ ਕਰਦੇ ਜਾਵਾਂਗੇ। ਹੁਣ ਆਹ ਵਾਲਾ ਡਿਜ਼ਾਈਨ ਹੈ ਜਿਹੜਾ ਆਪਣਾ ਇੱਥੇ ਬਣ ਜੂਗਾ ਜੀ, ਤੇ ਬਹੁਤ ਸੋਹਣਾ ਡਿਜ਼ਾਈਨ ਬਣਦਾ। ਦੇਖੋ ਜੀ, ਇੱਥੇ ਵੀ ਬਣਿਆ ਬਹੁਤ ਸੋਹਣਾ ਲੱਗਦਾ। ਤੇ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਜ਼ਿਆਦਾ ਬਣਿਆ ਦਿਖਾਉਂਦੇ ਹਾਂ। ਤੇ ਦੇਖੋ ਜੀ, ਆਪਾਂ ਮੋਟੀ ਉੱਨ 'ਚ ਬਣਾਇਆ, ਇਹਦੇ 'ਚ ਵੀ ਬਹੁਤ ਸੋਹਣਾ ਲੱਗਦਾ। ਦੇਖੋ ਜੀ, ਆਪਣੇ ਇਹ ਵੀ ਦੋ ਡਿਜ਼ਾਈਨ ਹੀ ਬਣੇ ਜੀ, ਇਹ ਵੀ ਤੇਈ ਕੁੰਡਿਆਂ 'ਤੇ ਹੀ ਆ, ਤੇ ਇਸ ਤਰ੍ਹਾਂ ਬਣੂਗਾ ਜੀ ਡਿਜ਼ਾਈਨ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਡਿਜ਼ਾਈਨ ਬਹੁਤ ਸੋਹਣਾ ਹੈ ਜੀ। ਜ਼ਰੂਰ ਕੋਟੀ ਸਵੈਟਰ ਜੈਕਟ ਆਪਣਾ ਬਣਾਇਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿ ਤੁਹਾਨੂੰ ਡਿਜ਼ਾਈਨ ਕਿਵੇਂ ਲੱਗਿਆ, ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।